ਹੈਲੋ, ਸਤਿ ਸ੍ਰੀ ਅਕਾਲ ਜੀ। ਤੇ ਆਪਾਂ ਕਰ ਰਹੇ ਹਾਂ ਸ਼ਾਮ ਨੂੰ, ਰਾਤ ਨੂੰ ਰੰਗ। ਤੇ ਰੰਗ ਆਪਾਂ ਸ਼ਾਮ ਨੂੰ ਕਿਉਂ ਕਰਦੇ ਹਾਂ, ਤੁਸੀਂ ਵੀਡੀਓ ਤੇ ਬਣੇ ਰਹੋ ਵੀ ਅਸੀਂ ਸ਼ਾਮ ਨੂੰ ਰੰਗ ਕਿਉਂ ਕਰਦੇ ਹਾਂ। ਤੇ ਤੁਹਾਡੇ ਸਵਾਲਾਂ ਦੇ ਜਵਾਬ ਦੇਵਾਂਗੇ ਆਪਾਂ ਵੀਡੀਓ ਦੇ ਵਿੱਚ ਵੀ ਸਾਡੇ ਰਾਤ ਨੂੰ ਰੰਗ ਕਿਉਂ ਕੀਤਾ ਜਾ ਰਿਹਾ ਹੈਗਾ। ਤੇ ਇੱਕ ਭਾਈ ਇੱਧਰ ਕੰਧ ਸਾਫ਼ ਕਰ ਰਿਹਾ ਤੇ ਦੂਜਾ ਦੋ ਜਾਣੇ ਤਾਂ ਉੱਪਰ ਰੰਗ ਕਰ ਰਹੇ ਨੇ ਗਾਡਰੀਆਂ ਨੂੰ। ਤਿੰਨ ਜਾਣੇ ਰੰਗ ਕਰਨ ਲੱਗੇ ਹੋਏ ਨੇ। ਇੱਧਰ ਰਾਏ ਮਸ਼ਵਰਾ ਚੱਲ ਰਿਹਾ ਕੰਮ ਦਾ, ਅੱਗੇ ਦੀ ਪਲੈਨਿੰਗ ਹੋ ਰਹੀ ਹੈ ਵੀ ਕੀ ਕਰਨਾ। ਤੇ ਆਪਾਂ ਬਾਕੀ ਤੁਹਾਨੂੰ ਦੱਸਾਂਗੇ ਵੀਡੀਓ 'ਚ ਵੀ ਰੰਗ ਆਪਾਂ ਕਿਉਂ ਕਰ ਰਹੇ ਹਾਂ, ਵੀ ਰਾਤ ਨੂੰ ਕਿਉਂ ਕਰ ਰਹੇ ਹਾਂ। ਤੁਹਾਨੂੰ ਦੇਵਾਂਗੇ ਪੂਰੀ ਜਾਣਕਾਰੀ ਸਾਰੀ। ਰੰਗ ਨਾਲ ਸਾਫ਼ ਲੱਗਣ ਲੱਗ ਜਾਂਦਾ ਘਰ ਤੇ ਨਾਲੇ ਜਰ ਨਹੀਂ ਲੱਗਦੀ ਹੈਗੀ ਪਾਈਪਾਂ ਨੂੰ, ਇਸ ਕਰਕੇ ਆਪਾਂ ਰੰਗ ਕਰਾ ਰਹੇ ਹਾਂਗੇ। ਫਿਰ ਮਗਰੋਂ ਘੋਲ ਹੋ ਜਾਂਦੀ ਹੈ, ਫਿਰ ਨਹੀਂ ਹੁੰਦਾ। ਇੱਕ ਵਾਰ ਜਿਹੜਾ ਕੰਮ ਹੋ ਜੇ ਹੋ ਜੇ, ਨਹੀਂ ਉੱਥੇ ਹੀ ਰਹਿ ਜਾਂਦਾ। ਜਦੋਂ ਆਪਾਂ ਠੇਕੇ 'ਤੇ ਕੰਮ ਕਰਦੇ ਹਾਂ ਨਾ, ਫਿਰ ਸਾਰੀ ਝੁੱਟੀ ਲਾ ਕੇ ਕੰਮ ਕਰਦੇ ਆ, ਕੋਈ ਵੀ ਕੰਮ ਹੋਵੇ, ਫਿਰ ਦਿਨ ਰਾਤ ਨਹੀਂ ਦੇਖਿਆ ਜਾਂਦਾ। ਲਓ ਜੀ, ਆਹ ਆਪਣੀ ਰੰਗ ਵਾਲੀ ਬਾਲਟੀ ਹੈ। ਕੰਪਨੀ ਤੁਸੀਂ ਆਪ ਹੀ ਪੜ੍ਹ ਲਓ ਕਿਹੜੀ ਕੰਪਨੀ ਦਾ ਰੰਗ ਆ।
ਤੇ ਆਕਾਸ਼ ਨੂੰ ਪਹਿਲੀ ਵਾਰ ਤੋਰਿਆ ਸੀ ਆਰਡਰ ਲੈਣ ਬੱਲਬ, ਤੇ ਚੱਕ ਲਿਆਇਆ ਟੈਂਟਾਂ ਵਾਲਿਆਂ ਦੇ ਆਹ ਸਮਾਨ ਦੇਖੋ। ਜਦੋਂ ਕਿਤੇ ਕੋਈ ਨਾ ਕੰਮ ਕੀਤਾ ਹੋਵੇ ਜਿਹੜੇ ਬੱਚੇ ਨੇ, ਫਿਰ ਉਹ ਇਹੋ ਜਿਹਾ ਕੰਮ ਕਰਦਾ। ਟੈਂਟ ਵਾਲਿਆਂ ਦੇ ਹੋਲਡਰ ਫੜ ਲਿਆਏ, ਸਾਰੇ ਇਕੱਠੇ ਕਰ ਲਿਆਏ, ਜਿਵੇਂ ਜਗਰਾਤੇ ਤੇ ਲਾਈਟਾਂ ਲਾਉਣੀਆਂ ਹੁੰਦੀਆਂ ਨੇ। ਲਓ ਜੀ, ਅੱਗੇ ਦੇਖੋ ਤੁਸੀਂ ਫਿਰ ਵੀਡੀਓ। ਹੈਲੋ, ਸਤਿ ਸ੍ਰੀ ਅਕਾਲ ਜੀ, ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ। ਤੁਸੀਂ ਵੀ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਤੇ ਆਪਾਂ ਅੱਜ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਰਹੇ ਹਾਂ ਰੰਗ ਦੀ। ਤੇ ਰਾਤ ਆਪਾਂ ਕੀਤਾ ਜੀ ਰੰਗ। ਸਾਰੇ ਭੈਣ ਵੀਰਾਂ ਦੇ ਮੈਸੇਜ ਆਏ ਸੀ, ਮੈਂ ਲਾਈਵ ਹੋਈ ਸੀ ਜਦੋਂ ਰੰਗ ਕਰਦੇ ਸੀ, ਉਦੋਂ ਸਾਰਿਆਂ ਦੇ ਮੈਸੇਜ ਆਏ ਸੀ ਵੀ ਤੁਸੀਂ ਰਾਤ ਨੂੰ ਰੰਗ ਕਿਉਂ ਕਰਦੇ ਹੋ, ਵੀ ਦਿਨੇ ਕਿਉਂ ਨਹੀਂ ਕਰਦੇ। ਆਪਾਂ ਜੀ ਰਾਤ ਨੂੰ ਰੰਗ ਇਸ ਵਾਸਤੇ ਕਰਦੇ ਸੀ, ਹੁਣ ਸਾਡੇ ਇੱਥੇ ਸ਼ਹਿਰ ਵਿੱਚ ਸੀਜ਼ਨ ਆ ਦੀਵਾਲੀ ਦੁਸਹਿਰੇ ਕਰਕੇ ਰੰਗ ਦਾ, ਤਾਂ ਕਰਕੇ ਬੰਦੇ ਬਹੁਤ ਔਖੇ ਮਿਲਦੇ ਆ ਰੰਗ ਕਰਨ ਵਾਲੇ। ਇਸ ਕਰਕੇ ਆਪਾਂ ਰੰਗ ਰਾਤ ਨੂੰ ਕਰਵਾਇਆ ਗਾ। ਸਾਡੇ ਜਦੋਂ ਵੀ ਕੋਈ ਐਮਰਜੈਂਸੀ ਕੰਮ ਕਰਨਾ ਹੁੰਦਾ ਗਾ, ਤਾਂ ਫਿਰ ਰਾਤ ਨੂੰ ਕਰ ਜਾਂਦੇ ਆ ਕੰਮ। ਬਹੁਤ ਵਧੀਆ ਕੰਮ ਕਰਦੇ, ਕੋਈ ਇਹੋ ਜਿਹਾ ਨਹੀਂ ਹੈਗਾ ਵੀ ਫਾਹਾ ਵੱਢ ਕੇ ਜਾਂਦੇ ਕੰਮ ਦਾ, ਤੇ ਵੀ ਜਵਾਬ ਨਹੀਂ ਦਿੰਦੇ ਹੈਗੇ। ਜਿਨ੍ਹਾਂ ਨਾਲ ਆਪਣੀ ਜਾਣ ਪਹਿਚਾਣ, ਤੇ ਰੰਗ ਰਾਤ ਨੂੰ ਕਰ ਜਾਂਦੇ ਆ ਉਹ। ਤੇ ਆਪਾਂ ਤਾਂ ਕਰਕੇ ਰਾਤ ਰੰਗ ਕਰਵਾਇਆ, ਕਿਉਂਕਿ ਫਿਰ ਐਂ ਅੱਡੋ ਫਾਟੀ ਜੇ ਥਾਂ ਹੋਇਆ ਪਿਆ ਸੀ, ਜੇ ਆਪਾਂ ਰੰਗ ਨਾ ਕਰਵਾਉਂਦੇ ਤਾਂ ਉਹਨੇ ਮੈਚ ਨਹੀਂ ਤੀ ਕਰਨਾ, ਕਲਰ ਨੇ ਸੋਹਣਾ ਨਹੀਂ ਸੀ ਲੱਗਣਾ। ਹੁਣ ਚਲੋ ਰੰਗ ਨਾਲ ਥੋੜ੍ਹਾ ਜਿਹਾ ਸ਼ੈੱਡ ਸੋਹਣਾ ਲੱਗਣ ਲੱਗ ਗਿਆ, ਜਗ੍ਹਾ ਵੀ ਸੋਹਣੀ ਲੱਗਣ ਲੱਗ ਗਈ। ਇਸ ਕਰਕੇ ਨਾ ਇਹ ਸੁੱਚਾ ਹੋ ਜਾਊਗਾ। ਆਪਾਂ ਫਿਰ ਇੱਥੇ ਕਰਵਾਉਣਾ ਸੁਖਮਨੀ ਸਾਹਿਬ ਦਾ ਪਾਠ। ਇਹ ਅਸੀਂ ਜਿਹੜਾ ਪਲਾਟ ਆ ਲੈਤਾ ਸੀ ਜੀ, ਮੁੱਲ ਨਾਲ ਲੱਗਦਾ ਸੀ ਆਪਣੇ ਥਾਂ, ਇਸ ਵਿੱਚ ਆਪਾਂ ਪਾਠ ਨਹੀਂ ਕਰਵਾਇਆ। ਆਪਣੇ ਘਰੇ ਤਾਂ ਕਰਵਾਉਂਦੇ ਰਹਿੰਦੇ ਪਾਠ ਇੱਧਰ, ਤੇ ਇਹ ਜਗ੍ਹਾ ਵਿੱਚ ਨਹੀਂ ਪਾਠ ਕਰਵਾਇਆ ਸੀ। ਮੈਨੂੰ ਹੁਣ ਐਂ ਵੀ ਆਪਾਂ ਇੱਥੇ ਜਗ੍ਹਾ ਪਾਈਏ, ਪਹਿਲਾਂ ਹੀ ਜਗ੍ਹਾ ਬਣਾਈ ਹੋਈ ਸੀ ਤੇ ਬਣੀ ਹੋਈ ਜਗ੍ਹਾ ਆਪਾਂ ਢਾਹ ਦਿੱਤੀ ਸੀ ਤੇ ਪਾਠ ਨਹੀਂ ਕਰਵਾਇਆ ਆਪਾਂ। ਇਹਦਾ ਵਿਹੜਾ ਬਣਾ ਕੇ ਤੇ ਸਬਜ਼ੀਆਂ ਲਾਉਂਦੇ ਸੀ। ਜਗ੍ਹਾ ਵਧੀਆ ਬਣੀ ਹੋਈ ਸੀ, ਦੋ ਕਮਰੇ, ਰਸੋਈ ਬਣੀ ਹੋਈ ਸੀ, ਤੇ ਅਸੀਂ ਉਦੋਂ ਉਹ ਜਗ੍ਹਾ ਨਹੀਂ ਰੱਖੀ, ਢਾਹ ਦਿੱਤੀ ਸੀ। ਬੱਚੇ ਕਹਿੰਦੇ ਸਾਨੂੰ ਸਾਰੇ ਕਿਰਾਏ ਨੂੰ ਜ਼ੋਰ ਲਾ ਹਟੇ ਵੀ ਤੁਸੀਂ ਕਿਰਾਏ ਤੇ ਦੇ ਦਿਓ ਕਮਰੇ, ਪਰ ਬੱਚਿਆਂ ਨੇ ਮਨਾ ਕਰਤਾ ਸੀ ਵੀ ਇੱਕ ਆਪਾਂ ਘਰ 'ਚ ਆਜ਼ਾਦ ਰਹਿ ਸਕਦੇ ਹਾਂ, ਹੋਰ ਕਿਤੇ ਨਹੀਂ ਬੰਦਾ ਆਜ਼ਾਦੀ ਨਾਲ ਰਹਿ ਸਕਦਾ, ਘਰ 'ਚ ਹੀ ਆਜ਼ਾਦੀ ਹੈ, ਵੀ ਆਪਾਂ ਆਪਣੇ ਘਰ ਦੀ ਆਜ਼ਾਦੀ ਨਹੀਂ ਖੋਹਣੀ ਹੈਗੀ।
ਕਿਉਂਕਿ ਦੇਖੋ ਜੀ, ਬੰਦਾ ਘਰ 'ਚ ਹੀ ਖੁੱਲ੍ਹ ਕੇ ਬੋਲ ਸਕਦਾ, ਖੁੱਲ੍ਹ ਕੇ ਗੱਲ ਕਰ ਸਕਦਾ। ਜੇ ਆਪਾਂ ਬਾਹਰ ਜਾ ਕੇ ਕਿਤੇ ਬੋਲਾਂਗੇ ਖੁੱਲ੍ਹ ਕੇ, ਆਪਾਂ ਨੂੰ ਨਹੀਂ ਇਜਾਜ਼ਤ ਹੈਗੀ ਬੋਲਣ ਦੀ, ਤੇ ਨਾ ਖੁੱਲ੍ਹ ਕੇ ਆਪਾਂ ਹਾਸਾ ਮਜ਼ਾਕ ਕਰ ਸਕਦੇ ਹਾਂ। ਇੱਕ ਘਰ ਹੀ ਹੈ ਜਿੱਥੇ ਆਪਾਂ ਨੂੰ ਸਕੂਨ ਆਉਂਦਾ ਰਹਿ ਕੇ। ਤੇ ਮੇਰੇ ਬੇਟੇ ਕਹਿੰਦੇ ਵੀ ਆਪਾਂ ਆਪਣੀ ਆਜ਼ਾਦੀ ਨਹੀਂ ਖੋਣੀ ਮੰਮੀ, ਵੀ ਆਪਾਂ ਕੋਈ ਕਿਹੋ ਜਿਹੀ ਗੱਲ ਕਰਦੇ ਹਾਂ, ਕਿਤੇ ਹੱਸਦੇ ਹਾਂ, ਕਿਤੇ ਖੇਡਦੇ ਹਾਂ, ਕਿਤੇ ਲੜਦੇ ਹਾਂ, ਕਿਤੇ ਬੋਲਦੇ ਹਾਂ, ਵੀ ਦੂਜਾ ਬੰਦਾ ਫਿਰ ਇਹ ਗੱਲ ਨੂੰ ਨਹੀਂ ਸਮਝਦਾ। ਘਰ 'ਚ ਜਿੱਥੇ ਦੋ ਭਾਂਡੇ ਹੁੰਦੇ ਆ, ਉੱਥੇ ਖੜਕਦੇ ਵੀ ਹੁੰਦੇ ਆ। ਤਾਂ ਕਰਕੇ ਅਸੀਂ ਇਹ ਜਗ੍ਹਾ ਕਿਰਾਏ 'ਤੇ ਨਹੀਂ ਸੀ ਦਿੱਤੀ। ਇੱਥੇ ਅਸੀਂ ਪਲਾਟ ਬਣਾ ਕੇ ਸਬਜ਼ੀਆਂ ਲਾਉਣ ਲੱਗ ਗਏ ਸੀ। ਹੁਣ ਆਪਾਂ ਇਹ ਜਗ੍ਹਾ 'ਤੇ ਇੱਥੇ ਆਪਾਂ ਸ਼ੈੱਡ ਪਾ ਲਿਆ ਡੰਗਰਾਂ ਵਾਸਤੇ। ਹੁਣ ਆਪਾਂ ਤਾਂ ਕਰਕੇ ਇਹਨੂੰ ਸੁੱਚਾ ਕਰਾਇਆ ਥਾਂ ਨੂੰ, ਵੀ ਆਪਾਂ ਸੁਖਮਨੀ ਸਾਹਿਬ ਦਾ ਪਾਠ ਰਖਾਵਾਂਗੇ ਇੱਥੇ, ਕਿਉਂਕਿ ਬਾਣੀ ਪੜ੍ਹਨੀ ਜ਼ਰੂਰੀ ਹੈ। ਜਦੋਂ ਵੀ ਆਪਾਂ ਕੋਈ ਨਵੀਂ ਚੀਜ਼ ਦਾ ਉਹ ਕਰਦੇ ਹਾਂ, ਬਾਣੀ ਜ਼ਰੂਰੀ ਹੈ। ਆਪਾਂ ਨੂੰ ਮਾਲਕ ਦਾ ਓਟ ਆਸਰਾ ਲੈਣਾ ਬਹੁਤ ਜ਼ਰੂਰੀ ਜ਼ਰੂਰੀ ਹੈ। ਤੇ ਆਪਾਂ ਜੋ ਵੀ ਡੰਗਰ ਵੱਛਾ ਲੈਣਾ ਬਾਅਦ 'ਚ ਉਹ ਕਰਾਂਗੇ, ਪਹਿਲਾਂ ਆਪਾਂ ਵਾਹਿਗੁਰੂ ਦਾ ਓਟ ਆਸਰਾ ਲਵਾਂਗੇ। ਸਾਰਿਆਂ ਨੂੰ ਹੀ ਚਾਹੀਦਾ, ਜਦੋਂ ਆਪਾਂ ਗੁਰੂ ਘਰ ਆਪਣੇ ਬਸ ਆਪਾਂ ਗੁਰਬਾਣੀ ਨਾਲ ਜੁੜੇ ਹੋਏ ਹਾਂ, ਤਾਂ ਆਪਾਂ ਨੂੰ ਜ਼ਰੂਰ ਪਾਠ ਨਾਲ ਇੱਕ ਵਧੀਆ ਲੱਗਦਾ, ਪੋਜ਼ੀਟਿਵ ਐਨਰਜੀ ਆ ਜਾਂਦੀ ਹੈਗੀ ਪਾਠ ਗੁਰਬਾਣੀ ਦੇ ਘਰੇ ਆਉਣ ਨਾਲ। ਇਸ ਕਰਕੇ ਫਿਰ ਰੰਗ ਕਰਾਉਣਾ ਜ਼ਰੂਰੀ ਬਣ ਗਿਆ ਸਾਡਾ। ਊਂ ਤਾਂ ਭਾਵੇਂ ਡੰਗਰਾਂ ਵਾਲਾ ਆਪਾਂ ਕਹਿੰਦੇ ਰੰਗ ਨਾ ਵੀ ਕਰਵਾਉਂਦੇ, ਪਰ ਸਾਨੂੰ ਸੁੱਚਾ ਕਰਾਉਣਾ ਜ਼ਰੂਰੀ ਹੋ ਗਿਆ, ਵੀ ਰੰਗ ਨਾਲ ਸੁੱਚਾ ਹੋ ਜਾਊਗਾ। ਨਾਲੇ ਤਾਂ ਨਾਲੇ ਜਿਹੜੇ ਪਾਈਪ ਤੇ ਗਾਡਰ ਪਾਏ ਨੇ, ਉਹਨਾਂ ਤੇ ਕਲਰ ਵੱਜ ਗਿਆ, ਕਿਉਂਕਿ ਕੱਲ੍ਹ ਨੂੰ ਜੰਗਾਲ ਦਾ ਡਰ ਨਹੀਂ ਰਹਿੰਦਾ, ਨਹੀਂ ਸੋਹਣਾ ਲੱਗਦਾ। ਇਸ ਕਰਕੇ ਆਪਾਂ ਰੰਗ ਰਾਤ ਨੂੰ ਕਰਵਾਇਆ। ਰਾਤ ਜਦੋਂ ਮੈਂ ਲਾਈਵ ਹੋਈ ਸੀ, ਸਾਰੀਆਂ ਭੈਣਾਂ ਦੇ ਇਹੀ ਜਵਾਬ ਸਵਾਲ ਤੇ ਸਾਰੇ ਵੀਰਾਂ ਦੇ, ਵੀ ਤੁਸੀਂ ਰਾਤ ਨੂੰ ਰੰਗ ਕਿਉਂ ਕਰਵਾਇਆ। ਤੇ ਰਾਤ ਨੂੰ ਰੰਗ ਆਪਾਂ ਇਸ ਕਰਕੇ ਕਰਵਾਇਆ ਕਿਉਂਕਿ ਦਿਨੇ ਲੇਬਰ ਵਿਹਲੀ ਨਹੀਂ ਹੁੰਦੀ ਰੰਗ ਵਾਲੇ ਵੀਰ, ਤੇ ਫਿਰ ਉਹ ਜਦੋਂ ਕੋਈ ਇੰਨਾ ਕੁ ਅਟਕਿਆ ਜਾਂ ਕੰਮ ਹੁੰਦਾ ਥੋੜ੍ਹਾ ਘਣਾ, ਚਲੋ ਜਦੋਂ ਬਾਹਲਾ ਕੋਠੀ ਦਾ ਕੰਮ ਹੁੰਦਾ ਫਿਰ ਤਾਂ ਦਿਨੇ ਕਰਦੇ ਆ, ਆਰਾਮ ਨਾਲ ਕਰਕੇ ਜਾਂਦੇ ਕਲਰ। ਤੇ ਜਦੋਂ ਕੋਈ ਅਟਕੇ ਕੰਮ ਆ, ਫਿਰ ਉਹ ਜਵਾਬ ਨਹੀਂ ਦਿੰਦੇ, ਫਿਰ ਉਹ ਰਾਤ ਨੂੰ ਸਮਾਂ ਕੱਢ ਕੇ ਰੰਗ ਕਰਕੇ ਜਾਂਦੇ ਆ। ਤੇ ਇਸ ਤਰ੍ਹਾਂ ਆਪਣੇ ਰੰਗ ਕਰਕੇ ਗਏ ਨੇ। ਮੈਂ ਤੁਹਾਡੀ ਗੱਲ ਦਾ ਜਵਾਬ ਦਿੱਤਾ। ਸਾਰੇ ਮੈਨੂੰ ਪੁੱਛਦੇ ਸੀ ਵੀ ਤੁਸੀਂ ਦੱਸਿਓ, ਤੇ ਆਪਾਂ ਤੁਹਾਨੂੰ ਦੱਸਤਾ ਜੀ ਵੀਡੀਓ ਬਣਾ ਕੇ। ਲਓ ਜੀ, ਦਿਖਾਉਣੇ ਤੁਹਾਨੂੰ ਅੱਗੇ ਰੰਗ ਕਰਦੇ ਵੀਰ, ਬਣੇ ਰਹੋ ਵੀਡੀਓ ਦੇ ਨਾਲ। ਤੇ ਰਾਤ ਮੈਂ ਉਹਨਾਂ ਦੀ ਥੋੜ੍ਹੀ ਜਿਹੀ ਵੀਡੀਓ ਬਣਾਈ ਸੀ। ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਜੀ, ਵੀਡੀਓ ਨੂੰ ਸਕਿੱਪ ਨਹੀਂ ਕਰਨਾ ਹੈਗਾ, ਵੀਡੀਓ ਨੂੰ ਫੁੱਲ ਵਾਚ ਦੇਖਣਾ ਤਾਂ ਕਿ ਆਪਾਂ ਨੂੰ ਵਾਚ ਟਾਈਮ ਮਿਲ ਜੇ।
ਵਾਹਿਗੁਰੂ ਦਾ ਓਟ ਆਸਰਾ ਲੈਣਾ ਜ਼ਰੂਰੀ ਹੈ ਆਪਾਂ ਨੂੰ। ਸਭ ਚੀਜ਼ਾਂ ਉਹਦੇ ਭੈ 'ਚ ਨੇ, ਜੋ ਵੀ ਚੀਜ਼ਾਂ ਨੇ। ਗੁਰਬਾਣੀ ਨੂੰ ਪਹਿਲਾਂ, ਸਾਨੂੰ ਤਾਂ ਪਤਾ ਨਹੀਂ ਸ਼ੁਰੂ ਤੋਂ ਹੀ ਆਦਤ ਆ, ਜਦੋਂ ਵੀ ਕੋਈ ਨਵਾਂ ਕੰਮ ਕਰਦੇ ਹਾਂ ਆਪਾਂ ਤਾਂ ਜ਼ਰੂਰ ਵਾਹਿਗੁਰੂ ਦਾ ਓਟ ਆਸਰਾ ਲੈਂਦੇ ਹਾਂ। ਤੁਸੀਂ ਵੀ ਦੱਸਿਓ ਵੀ ਤੁਸੀਂ ਵੀ ਇਸ ਤਰ੍ਹਾਂ ਕਰਦੇ ਹੋ। ਜਦੋਂ ਵੀ ਕੋਈ ਨਵਾਂ ਕੰਮ ਕਰਨਾ ਹੋਵੇ ਤਾਂ ਵਾਹਿਗੁਰੂ ਦਾ ਓਟ ਆਸਰਾ ਜ਼ਰੂਰ ਲੈਣਾ ਚਾਹੀਦਾ। ਉਹਦੇ ਬਿਨਾਂ ਪੱਤਾ ਨਹੀਂ ਹਿਲਦਾ, ਉਹਦੇ ਹੁਕਮ ਤੋਂ ਬਿਨਾਂ। ਤੇ ਫਿਰ ਆਪਾਂ ਕਿਉਂ ਨਾ ਉਹਦਾ ਓਟ ਆਸਰਾ ਲਈਏ ਸੱਚੇ ਪਾਤਸ਼ਾਹ ਦਾ। ਇਸ ਕਰਕੇ ਆਪਾਂ ਰਾਤ ਨੂੰ ਰੰਗ ਕੀਤਾ, ਕਿਉਂਕਿ ਹੁਣ ਦੁਸਹਿਰੇ ਤੇ ਦੀਵਾਲੀ ਕਰਕੇ ਬਹੁਤ ਜ਼ੋਰ ਆ। ਰੰਗ ਵਾਲੇ ਹੁਣ ਜੇ ਤੁਹਾਨੂੰ ਮਿਲਣਗੇ ਤਾਂ ਦੀਵਾਲੀ ਤੋਂ ਮਗਰੋਂ ਕਿਤੇ ਮਿਲਣਗੇ, ਕਿਉਂਕਿ ਇੱਥੇ ਮਹਾਜਨ ਲੋਕ ਨੇ ਜਿਹੜੇ, ਉਹ ਵੀ ਰੰਗ ਕਰਵਾਉਂਦੇ ਆ। ਆਮ ਸਾਡੇ ਸ਼ਹਿਰ 'ਚ ਸਾਰੇ ਰੰਗ ਕਰਵਾਉਂਦੇ, ਇਕੱਠੀ ਜ਼ੋਰ ਪੈਂਦਾ। ਜਦੋਂ ਅਸੀਂ ਇਹ ਕੋਠੀ ਦਾ ਰੰਗ ਕਰਵਾਇਆ ਸੀ ਸਾਡੀ ਦਾ, ਉਦੋਂ ਸਾਡੀ ਬੀਹੀ 'ਚ ਕੋਈ ਘਰ ਇਹੋ ਜਿਹਾ ਰਿਹਾ ਨਹੀਂ ਹੋਣਾ ਜਿਹਨੇ ਕੋਠੀ ਨਾ ਰੰਗ ਕਰਵਾਇਆ ਹੋਵੇ। ਉਹ ਸੋਤੋਂ ਕਾਲਾ, ਮੈਂ ਤੈਥੋਂ ਕਾਲਾ, ਸਾਰਿਆਂ ਨੂੰ ਇਸ ਤਰ੍ਹਾਂ ਰੰਗ ਦੀ ਕਾਹਲ ਪਈ ਹੋਈ ਸੀ ਤੇ ਸਾਰਿਆਂ ਨੇ ਉਦੋਂ ਰੰਗ ਕਰਵਾਇਆ ਇਕੱਠਿਆਂ ਨੇ, ਕਿਉਂਕਿ ਰੀਸ ਜਿਹੀ ਹੋ ਜਾਂਦੀ ਇੱਕ ਸਾਰਿਆਂ ਨੂੰ ਵੀ ਚਲੋ ਵੀ ਸਾਫ਼ ਲੱਗਦਾ ਘਰ, ਸੋਹਣਾ ਲੱਗਦਾ, ਰੀਸ ਨਾਲ ਕੰਮ ਹੋ ਜਾਂਦਾ। ਉਦੋਂ ਸਾਡੀ ਗਲੀ 'ਚ ਕੋਈ ਨਹੀਂ ਰੰਗ ਬਿਨਾਂ ਰਿਹਾ ਹੋਣਾ, ਸਾਰੀ ਬੀਹੀ ਨੇ ਰੰਗ ਕਰਵਾਏ ਸੀ ਜਦੋਂ ਅਸੀਂ ਕੋਠੀ ਨੂੰ ਰੰਗ ਕਰਵਾਇਆ ਸੀ। ਤੇ ਮੈਂ ਕਹਿੰਦੀ ਹਾਂ ਕੋਈ ਘਰ ਰਿਹਾ ਨਹੀਂ ਹੋਣਾ ਸਾਡੀ ਬੀਹੀ 'ਚ ਰੰਗ ਕਰਵਾਉਣ ਤੋਂ ਬਿਨਾਂ। ਤੇ ਸਾਰਿਆਂ ਨੂੰ ਇੱਕ ਵਧੀਆ ਪੋਜ਼ੀਟਿਵ ਐਨਰਜੀ ਰਹਿੰਦੀ ਹੈ, ਰੰਗ ਵੀ ਵਧੀਆ। ਆਪਣੀ ਜ਼ਿੰਦਗੀ 'ਚ ਰੰਗ ਆਉਣੇ ਜ਼ਰੂਰੀ ਨੇ, ਰੰਗਾਂ ਬਿਨਾਂ ਜ਼ਿੰਦਗੀ ਅਧੂਰੀ ਹੈ। ਰੰਗ ਜ਼ਰੂਰ ਭਰਨੇ ਚਾਹੀਦੇ ਨੇ ਆਪਣੀ ਜ਼ਿੰਦਗੀ 'ਚ। ਇਹਦੇ ਨਾਲ ਸੀਮੈਂਟ ਦੀ ਉਮਰ ਵੱਧ ਜਾਂਦੀ ਹੈ। ਨਹੀਂ ਆਪਣਾ ਨਾ ਸੀਮੈਂਟ ਖਲੇਪੜ ਜਿਹੇ ਬਣ ਕੇ ਲਹਿਣ ਲੱਗ ਜਾਂਦਾ ਤੇ ਰੰਗ ਕਰਾਉਣ ਨਾਲ ਉਮਰ ਵੱਧ ਜਾਂਦੀ ਹੈ ਮਕਾਨ ਦੀ। ਤੇ ਇੱਕ ਸਾਡੇ ਸਿੱਲ ਬਹੁਤ ਜ਼ਿਆਦਾ ਆਉਂਦੀ ਹੈ, ਇਸ ਕਰਕੇ ਵੀ ਰੰਗ ਕਰਵਾਉਣਾ ਪੈਂਦਾ ਗਾ। ਸਾਡੇ ਸ਼ਹਿਰ 'ਚ ਸਾਰੇ 'ਚ ਹੀ ਸਿੱਲ ਬਹੁਤ ਜ਼ਿਆਦਾ ਆਉਂਦੀ ਹੈ ਤੇ ਕਈ ਪਿੰਡਾਂ 'ਚ ਨਹੀਂ ਆਉਂਦੀ ਹੋਣੀ, ਪਰ ਸਾਡੇ ਇੱਥੇ ਬਹੁਤ ਜ਼ਿਆਦਾ ਸਿੱਲ ਆਉਂਦੀ ਹੈ। ਸਿੱਲ ਕਰਕੇ ਫਿਰ ਚਲੋ ਐਂ ਲੱਗਦਾ ਵੀ ਥੱਲੇ ਸੀਮੈਂਟ ਜਿਹਾ ਕਿਰਦਾ ਰਹਿੰਦਾ, ਝੜਦਾ ਰਹਿੰਦਾ, ਇਸ ਕਰਕੇ ਰੰਗ ਕਰਵਾਉਣਾ ਪੈਂਦਾ। ਤੇ ਰੰਗ ਭਰਨੇ ਵੀ ਜ਼ਿੰਦਗੀ 'ਚ ਜ਼ਰੂਰੀ ਨੇ। ਹੁਣ ਤਾਂ ਸਾਡੇ ਇੱਥੇ ਮਸੀਂ ਬੰਦਾ ਮਿਲੂਗਾ ਦੀਵਾਲੀ ਦੁਸਹਿਰੇ ਤੱਕ, ਇੱਦੂ ਬਾਅਦ ਹੀ ਕੋਈ ਬੰਦਾ ਰੰਗ ਵਾਲਾ ਮਿਲੂਗਾ। ਹੁਣ ਤਾਂ ਹਨੇਰੇ ਸਵੇਰੇ ਵਾਲੇ ਮਿਲਣਗੇ ਜਾਂ ਜਿਨ੍ਹਾਂ ਦੇ ਪਹਿਲਾਂ ਬੁੱਕ ਕੀਤੇ ਹੋਏ ਨੇ। ਇਹ ਹੁਣ ਆਪਣਾ ਜਿਹੜਾ ਫੈਸਲਾ ਤੀ ਸ਼ੈੱਡ ਦਾ, ਇਹ ਅਚਾਨਕ ਹੀ ਬਣਿਆ ਆਪਣਾ ਫੈਸਲਾ। ਮੌਕੇ 'ਤੇ ਆਪਾਂ ਸ਼ੈੱਡ ਦਾ ਫੈਸਲਾ ਲੈਤਾ, ਪਹਿਲਾਂ ਨਹੀਂ ਆਪਣਾ ਕੋਈ ਸਲਾਹ ਸੀ ਸ਼ੈੱਡ ਪਾਉਣ ਦੀ। ਇਸ ਕਰਕੇ ਫਿਰ ਹੁਣ ਪਾਠ ਕਰਾਉਣ ਕਰਕੇ ਫਿਰ ਆਪਣੇ ਮਜਬੂਰੀ ਬਣ ਗਈ ਵੀ ਆਪਾਂ ਸੁੱਚਾ ਕਰਾ ਦਈਏ। ਤੇ ਅਗਲਾ ਜੋ ਵੀ ਪ੍ਰੋਸੈਸ ਕਰਾਂਗੇ, ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਤੇ ਵੀਡੀਓ ਨੂੰ ਫੁੱਲ ਵਾਚ ਦੇਖਿਓ, ਲਾਈਕ, ਸ਼ੇਅਰ ਤੇ ਕਮੈਂਟ ਕਰਿਓ ਜੀ। ਧੰਨਵਾਦ ਜੀ।